ਦੇਖੋ ਇਸ ਤਰ੍ਹਾਂ ਦੇ ਬੰਦੇ ਨੂੰ ਜਿਹਨੂੰ ਪਤਾ ਹੀ ਨਹੀਂ ਮੈਂ ਬੋਲ ਕੀ ਰਿਹਾ ਤੁਸੀਂ ਮੈਨੂੰ ਉਹਦੇ ਬਾਰੇ ਤਾਂ ਨਾ ਹੀ ਸਵਾਲ ਪੁੱਛੋ ਕੰਗਨਾ ਭੈਣ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਉਹ ਕਿਸ ਤਰ੍ਹਾਂ ਦੇ ਬਿਆਨ ਦਿੰਦੇ ਐ ਔਰ ਬੜੇ ਸ਼ਰਮਨਾਕ ਬਿਆਨ ਦਿੰਦੇ ਨਾ ਉਹਨਾਂ ਨੂੰ ਪੰਜਾਬ ਬਾਰੇ ਕੁਝ ਪਤਾ ਔਰ ਜੋ ਉਹਨਾਂ ਨੇ ਪਿਛਲੇ ਦਿਨੀ ਬਿਆਨ ਦਿੱਤੇ ਜੋ ਸਾਡੇ ਕਿਸਾਨੀ ਮੋਰਚੇ ਬਾਰੇ ਉਹਨਾਂ ਨੇ ਇੰਨਾ ਭੱਦਾ ਬਿਆਨ ਦਿੱਤਾ ਕਿ ਉੱਥੇ ਰੇਪਸ ਹੋਇਆ ਕਰਦੇ ਸਨ ਮੈਂ ਮਤਲਬ ਬੜਾ ਸ਼ਰਮਨਾਕ ਬਿਆਨ ਦਿੱਤਾ ਮੈਂ ਤਾਂ ਇਹੀ ਬੇਨਤੀ ਕਰੂੰਗੀ ਕੰਗਨਾ ਰਣੋਤ ਨੂੰ ਕਿ ਜਦੋਂ ਕਿਸੇ ਚੀਜ਼ ਦਾ ਪਤਾ ਨਹੀਂ ਹੁੰਦਾ ਪਲੀਜ਼ ਬੋਲਿਆ ਨਾ ਕਰੋ ਕਿਉਂਕਿ ਇਹਦੇ ਨਾਲ ਮਤਲਬ ਉਹਨਾਂ ਦੀ ਬੇਵਕੂਫੀ ਝਲਕਦੀ ਹੈ ਇਹਨਾਂ ਦੇ ਇਹਨਾਂ ਬਿਆਨਾਂ ਜਦੋਂ ਦੀ ਸਰਕਾਰ ਬਦਲੀ ਹੈ ਪੰਜਾਬ ਪਰਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਤੈਸਨੈਸ ਹੋ ਚੁੱਕਿਆ ਹੈ ਕਦੀ ਜ਼ਿੰਦਗੀ 'ਚ ਪਹਿਲਾਂ ਨਹੀਂ ਸੀ ਸੁਨਿਆ ਕਿ ਬੰਦਾ ਵੀ ਦੁਕਾਨ ਤੇ ਕੰਮ ਕਰ ਰਿਹਾ ਤੇ ਉਹਦੀ ਦੁਕਾਨ ਦੇ ਵਿੱਚ ਵੜ ਕੇ ਪਹਿਲਾਂ ਅਗਲਿਆਂ ਨੇ ਗੋਲੀ ਚਲਾਉਣ ਦੀ ਟਰਾਈ ਕੀਤੀ ਮਿਸ ਹੋ ਗਿਆ ਵੈਪਨ 40 ਮਿੰਟੇ ਬਾਅਦ ਉਹ ਫੇਰ ਦੁਬਾਰਾ ਆਏ ਔਰ ਗੋਲੀਆਂ ਚਲਾ ਕੇ ਗਏ ਇਸੇ ਤਰ੍ਹਾਂ ਦੀ ਇੱਕ ਵਾਰਦਾਤ ਅੰਮ੍ਰਿਤਸਰ ਦੇਖਣ ਨੂੰ ਮਿਲੀ 2 ਦਿਨ ਪਹਿਲਾਂ ਸੋ ਇਹ ਇੱਕ ਆਮ ਲੋਕਾਂ ਦੇ ਰੋਜ਼ਮਰਦ ਦੀ ਜ਼ਿੰਦਗੀ ਦੇ ਵਿੱਚ ਇਹ ਗੱਲਾਂ ਆਮ ਹੋ ਗਈਆਂ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹਣੀ ਹੈ ਕਿ ਪਲੀਜ਼ ਇਹਦੇ ਵੱਲ ਧਿਆਨ ਦਿੱਤਾ ਜਾਵੇ ਨਹੀਂ ਤਾਂ ਨਾ ਤਾਂ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਜੇ ਲੋਕ ਸੁਰੱਖਿਤ ਨਹੀਂ ਸਰਕਾਰ ਕਰ ਕੀ ਰਹੀ ਹੈ ਮੈਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਸਾਰੀ ਕਾਂਗਰਸ ਮਿਲ ਕੇ ਆਈ ਹੈ ਜਿੰਨੇ ਵੀ ਐਕਐਮਐਲਏਜ਼ ਨੇ ਮੇਰੇ ਨਾਲ ਖੜੇ ਸੰਜੇ ਤਲਵਾਰ ਜੀ ਨੇ ਡਾਬਰ ਜੀ ਨੇ ਬੈਂਸ ਵੀਰ ਜੀ ਨੇ ਸੰਦੀਪ ਵੀਰ ਜੀ ਨੇ ਸਾਰੀ ਕਾਂਗਰਸ ਇਕੱਠੀ ਹੋ ਕੇ ਅੱਜ ਲੁਧਿਆਣਾ ਦੀ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਈ ਹੈ ਤੇ ਉਹਨਾਂ ਨੇ ਬੇਨਤੀ ਕੀਤੀ ਹੈ ਔਰ ਉਹਨਾਂ ਨੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਤੇ ਨੱਥ ਪਾਈ ਜਾਵੇਗੀ ਔਰ ਇਸ ਤਰ੍ਹਾਂ ਦੇ ਜਿੰਨੇ ਅਸੇਲੈਂਟਸ ਹੈਗੇ ਨੇ ਰਾਤ ਉਹਨਾਂ ਦਾ ਇਨਕਾਊਂਟਰ ਵੀ ਹੋਇਆ ਹੈ ਪੁਲਿਸ ਨੇ ਟਾਈਮਲੀ ਉਸ ਚੀਜ਼ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਇਸ ਤਰ੍ਹਾਂ ਦੇ ਵਾਰਦਾਤਾਂ ਹੁੰਦੀਆਂ ਕਿਉਂ ਹੈ ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਲੋਕ ਹੈ ਨਾ ਉਹਨਾਂ ਦੇ ਦਿਲ ਦੇ ਵਿੱਚ ਕੋਈ ਕੋਈ ਡਰ ਭਾਵ ਨਹੀਂ ਹੈਗਾ ਉਹਨਾਂ ਨੂੰ ਪਤਾ ਹੈ ਕਿ ਜੇ ਕੁਝ ਵੀ ਕਰਾਂਗੇ ਤਾਂ ਸਾਨੂੰ ਕੁਝ ਨਹੀਂ ਹੋਣ ਵਾਲਾ ਅਸੀਂ ਛੁੱਟ ਜਾਾਂਗੇ ਹਰੇਕ ਕਿਸ ਕਉਂ ਮੈਂ ਨਹੀਂ ਮੈਂ ਪਹਿਲਾਂ ਉੱਥੇ ਜਾਣਾ ਸੀ ਅਸੀਂ ਸਭ ਨੇ ਪਰ ਉਹਦੀ ਸਰਜਰੀ ਚੱਲ ਰਹੀ ਹੈ ਉਸ ਆ ਲੜਕੇ ਦੀ ਵੇਟ ਕਰ ਰਹੇ 1 ਘੰਟਾ ਲੱਗਣਾ ਹੈ 2 ਵਜੇ ਉਹਦੀ ਸਰਜਰੀ ਖਤਮ ਹੋਏਗੀ ਅਸੀਂ ਸਾਰੇ ਉੱਥੇ ਜਾ ਰਹੇ ਹਾਂ ਉੱਥੇ ਜਾ ਰਹੇ ਹਾਂ ਹਾਂਜੀ ਹਾਂਜੀ ਇਹ ਤੋਂ ਪਹਿਲਾਂ ਵੀ ਮਿਲੇ ਤੇ 2 ਵਜੇ ਸਰਜਰੀ ਖਤਮ ਹੋਣੀ ਹੈ ਅਸੀਂ ਸਭ ਨੇ ਸਾਰਿਆਂ ਨੇ ਉੱਥੇ ਜਾਣਾ ਹੈ ਕੋ ਲੱਗਦਾ ਹੈ ਕਿ ਬ੍ਰਿਟਨ ਨੇ ਕੱਲ ਮਜਦਾ ਵਧਾਇਆ ਵੀ ਉਥਰੇ ਦੇਸਨਾ ਜੋ ਵੀ ਕਹਿੰਦੇ ਲੈਂਡ ਆਰਡਰ ਕਾਫੀ ਕਨੁਫੀ ਚੱਕੀ ਦੇਖੋ ਸਰਕਾਰ ਤੋਂ ਸੰਭਲ ਨਹੀਂ ਰਹੀ ਸਰਕਾਰ ਤੋਂ ਇਸ ਸਥਿਤੀ ਸੰਭਲ ਨਹੀਂ ਰਹੀ ਸਰਕਾਰ ਚਲੋਣੀ ਨਹੀਂ ਆ ਰਹੀ ਔਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਪੂਰੇ ਪੰਜਾਬ ਦੇ ਵਿੱਚ ਕਦੀ ਦੇਖਣ ਨੂੰ ਨਹੀਂ ਸੀ ਮਿਲੀਆਂ ਜੋ ਅੱਜ ਸਾਨੂੰ ਜਦੋਂ ਦੀ ਇਹ ਸਰਕਾਰ ਬਦਲੀ ਹੈ ਇਹ ਰੋਜ਼ਮਰਾਂ ਦੀ ਜ਼ਿੰਦਗੀ ਦੇ ਵਿੱਚ ਸੁਣਨ ਨੂੰ ਮਿਲ ਰਿਹਾ ਹੈ ਇਹ ਆਮ ਗੱਲ ਹੋ ਗਈ ਹੈ ਜੀ ਇੱਕ ਕਿਸਾਨਾ ਦੇ ਕਾਫੀ ਚੰਦੇ ਆ ਕਿਸਾਨਾ ਜਿਹੜੀ ਨੈਸ਼ਨਲ ਹਾਈਟ ਕਮਿਸ਼ਨ ਸੀ ਕਿ ਕਦੇ ਕਦੇ ਰਿਕਾਰਡ ਨਾ ਪੁੱਛਦਾ ਕਿ ਕੀ ਸਰਕਾਰ ਨੈਸ਼ਨ ਹੈ ਉਹ ਬਜਟ ਠਾਪਣੇ ਜਾ ਰਹੀ ਹੈ ਜਾਂ ਕਿਸਾਨਾ ਲੋਸ ਹੈ ਕਿ ਸਹੀ ਮੌਕਾ ਨਹੀਂ ਮਿਲਦਾ ਦੇਖੋ ਸਰਕਾਰ ਜੋ ਸਾਡੇ ਕਿਸਾਨਾਂ ਦਾ ਰੋਸ ਹੈ ਉਹ ਬਿਲਕੁਲ ਸਹੀ ਹੈ ਸਰਕਾਰ ਉਹਨਾਂ ਨੂੰ ਬੰਦ ਦਾ ਮੁਆਵਜ਼ਾ ਦੇਵੇ ਤੇ ਉਹਨਾਂ ਦੀ ਜ਼ਮੀਨ ਐਕਵਾਇਰ ਕਰ ਲੇ ਪਰ ਜਿਹਦੇ ਨਹੀਂ ਦਿਓਗੀ ਔਰ ਇਹਨਾਂ ੱਤਕਾ ਕਰੂਗੀ ਇਹ ਭਾਜਪਾ ਸਰਕਾਰ ਦੀ ਹਿਸਟਰੀ ਹੈ ਅੱਜ ਵੀ ਉਹ ਹੀ ਰਿਪੀਟ ਕਰ ਰਹੇ ਨੇ ਥੈਂਕ ਯੂ ਵੈਰੀ ਮਚ ਦੇਖੋ ਇਸ ਤਰ੍ਹਾਂ ਦੇ ਬੰਦੇ ਨੂੰ ਜਿਹਨੂੰ ਪਤਾ ਹੀ ਨਹੀਂ ਮੈਂ ਬੋਲ ਕੀ ਰਿਹਾ ਤੁਸੀਂ ਮੈਨੂੰ ਉਹਦੇ ਬਾਰੇ ਤਾਂ ਨਾ ਹੀ ਸਵਾਲ ਪੁੱਛੋ ਕੰਗਨਾ ਭੈਣ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਉਹ ਕਿਸ ਤਰ੍ਹਾਂ ਦੇ ਬਿਆਨ ਦਿੰਦੇ ਐ ਔਰ ਬੜੇ ਸ਼ਰਮਨਾਕ ਬਿਆਨ ਦਿੰਦੇ ਨਾ ਉਹਨਾਂ ਨੂੰ ਪੰਜਾਬ ਬਾਰੇ ਕੁਝ ਪਤਾ ਐ ਔਰ ਜੋ ਉਹਨਾਂ ਨੇ ਪਿਛਲੇ ਦਿਨੀ ਬਿਆਨ ਦਿੱਤੇ ਜੋ ਸਾਡੇ ਕਿਸਾਨੀ ਮੋਰਚੇ ਬਾਰੇ ਉਹਨਾਂ ਨੇ ਇਨਾ ਭੱਦਾ ਬਿਆਨ ਦਿੱਤਾ ਕਿ ਉੱਥੇ ਰੇਪਸ ਹੋਇਆ ਕਰਦੇ ਸਨ ਮੈਂ ਮਤਲਬ ਬੜਾ ਸ਼ਰਮਨਾਕ ਬਿਆਨ ਦਿੱਤਾ ਮੈਂ ਤਾਂ ਇਹੀ ਬੇਨਤੀ ਕਰੂੰਗੀ ਕੰਗਨਾ ਰਣੌਤ ਨੂੰ ਕਿ ਜਦੋਂ ਕਿਸ ਚੀਜ਼ ਦਾ ਪਤਾ ਨਹੀਂ ਹੁੰਦਾ ਪਲੀਜ਼ ਬੋਲਿਆ ਨਾ ਕਰੋ ਕਿਉਂਕਿ ਇਹਦੇ ਨਾਲ ਮਤਲਬ ਉਹਨਾਂ ਦੀ ਬੇਵਕੂਫੀ ਝਲਕਦੀ ਹੈ ਇਹਨਾਂ ਦੇ ਇਹਨਾਂ ਬਿਆਨਾਂ